ਪਿਆਰੇ ਦਰਸ਼ਕ ਸਾਥੀਓ, ਅੱਜ ਮੈਂ ਆਪਣੇ ਨਿਬੰਧਾਂ ਦੀ ਪੁਸਤਕ ਸੱਚ ਆਖਿਆਂ ਭਾਂਬੜ ਮੱਚਦਾ ਏ ਵਿਚਲੇ ਅਗਲੇ ਨਿਬੰਧ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨ ਵੱਲ ਜਾ ਰਿਹਾ। ਅੱਜ ਦੇ ਨਿਬੰਧ ਦਾ ਸਿਰਲੇਖ ਹੈ ‘ਯਹੋਵਾ ਵਾਲ਼ੇ’। ਇੱਕ ਦਿਨ ਮੇਰੇ ਦੋ ਪੁਰਾਣੇ ਮਿੱਤਰ ਮੇਰੇ ਘਰ ਅਚਾਨਕ ਆ ਧਮਕੇ। ਇੱਕ ਨੇ ਹੱਥ ਵਿੱਚ ਬਾਈਬਲ ਫੜੀ ਹੋਈ ਸੀ। ਮੈਨੂੰ ਪਤਾ ਸੀ ਕਿ ਇਹ ਦੋਵੇਂ ਈਸਾਈ ਬਣ ਗਏ ਹਨ ਤੇ ਦੂਸਰੇ ਲੋਕਾਂ ਨੂੰ ਯਹੋਵਾ ਦੇ ਲੜ ਲਾਉਣ ਦਾ ਇਹਨਾਂ ਅੰਦਰ ਇੱਕ ਜਨੂੰਨ ਹੈ। ਇਸ ਲਈ ਇਹ ਮੇਰੇ ਵਰਗੇ ਨਾਸਤਕ ਬੰਦੇ ਨੂੰ ਦੋਜ਼ਖਾਂ ਭਾਵ ਨਰਕਾਂ ਤੋਂ ਬਚਾਉਣ ਲਈ ਆਪਣਾ ਧਰਮ ਪਾਲਣ ਆਏ ਸਨ। ਸਾਰੇ ਧਰਮਾਂ ਵਾਲਿਆਂ ਦੀ ਇੱਕ ਦੌੜ ਜਿਹੀ ਲੱਗੀ ਹੋਈ ਹੈ। ਇੱਕ ਵਿਅਕਤੀ ਨੇ ਦੱਸਿਆ ਕਿ ਮੁਸਲਮਾਨ ਵਿਅਕਤੀ ਨੂੰ ਇਸ ਗੱਲ ਲਈ ਡਰਾਇਆ ਜਾਂਦਾ ਹੈ ਕਿ ਜੇ ਉਹ ਜ਼ਿੰਦਗੀ ਵਿੱਚ ਕਿਸੇ ਦੂਸਰੇ ਧਰਮ ਵਾਲੇ ਨੂੰ ਮੁਸਲਮਾਨ ਬਣਾਏਗਾ ਤਾਂ ਹੀ ਉਸ ਨੂੰ ਜੰਨਤ ਭਾਵ ਸਵਰਗ ਮਿਲੇਗਾ। ਮੈਂ ਸਮਝਦਾ ਹਾਂ ਕਿ ਸਾਰੇ ਧਰਮਾਂ ਵਾਲਿਆਂ ਦੀ ਹੀ ਇਹੋ ਜਿਹੀ ਮਾਨਸਿਕਤਾ ਹੈ। ਸਾਰੇ ਇਹ ਦਰਸਾਉਂਦੇ ਹਨ ਕਿ ਸਾਡੇ ਧਰਮ ਵਾਲਿਆਂ ਤੋਂ ਬਿਨਾਂ ਬਾਕੀ ਸਾਰੇ ਨਰਕਾਂ ਵਿੱਚ ਹੀ ਜਾਣਗੇ। ਜਿਹੜਾ ਸਾਡੇ ਧਰਮ ਵਿੱਚ ਆਏਗਾ ਉਹ ਸਵਰਗ ਵਿੱਚ ਪ੍ਰਵੇਸ਼ ਕਰੇਗਾ। ਕੁਝ ਤਾਂ ਇਹ ਵੀ ਦਾਅਵਾ ਕਰਦੇ ਹਨ ਕਿ ਸਾਡੇ ਮਹਾਰਾਜ ਤਾਂ ਜੀਵ ਆਤਮਾ ਨੂੰ ਆਪਣੀ ਗੱਡੀ ਭਾਵ ਕਾਰ ਵਿੱਚ ਬਿਠਾ ਕੇ ਸਵਰਗਾਂ ਤੱਕ ਪਹੁੰਚਾਉਂਦੇ ਹਨ। ਹਰ ਸਿਆਣੇ ਸੂਝਵਾਨ ਬੰਦੇ ਨੂੰ ਇਹਨਾਂ ਦੀ ਇਸ ਸੋਚ ਤੇ ਹਾਸਾ ਆ ਜਾਂਦਾ ਹੈ। ਇਹਨਾਂ ਵਿੱਚੋਂ ਇੱਕ ਮੇਰਾ ਬਹੁਤ ਪੁਰਾਣਾ ਮਿੱਤਰ ਹੈ। ਜਦੋਂ ਇਹ ਆਪਣੇ ਉਸਤਾਦ ਕੋਲ ਪੇਂਟਿੰਗ ਸਿੱਖਦਾ ਹੁੰਦਾ ਸੀ, ਉਦੋਂ ਉਸ ਪੇਂਟਰ ਕੋਲ ਮੇਰਾ ਆਉਣ ਜਾਣ ਸੀ। ਉੱਥੇ ਹੀ ਇਹ ਮੇਰੇ ਸੰਪਰਕ ਵਿੱਚ ਆਇਆ। ਉਸ ਨੂੰ ਕਵਿਤਾ ਲਿਖਣ ਦਾ ਸ਼ੌਕ ਸੀ।
ਇਹ ਆਪਣੀਆਂ ਕਵਿਤਾਵਾਂ ਮੇਰੇ ਨਾਲ ਸਾਂਝੀਆਂ ਕਰਦਾ ਸੀ। ਇਸ ਦਾ ਸੁਭਾਅ ਬਹੁਤ ਵਧੀਆ ਸੀ, ਮਨ ਕਲਾਤਮਕ ਸੀ, ਇਸ ਲਈ ਇਹ ਮੇਰੇ ਨਾਲ ਛੇਤੀ ਹੀ ਘੁਲ ਮਿਲ ਗਿਆ। ਜਦੋਂ ਅਸੀਂ ਪ੍ਰਗਤੀ ਕਲਾ ਕੇਂਦਰ ਦਾ ਗਠਨ ਕੀਤਾ, ਇਸ ਦਾ ਉਹ ਮੁੱਢਲਾ ਮੈਂਬਰ ਬਣਿਆ। ਮੇਰੇ ਨਾਲ ਉਸਨੇ ਕਈ ਨਾਟਕਾਂ ਵਿੱਚ ਅਭਿਨੈ ਕੀਤਾ। ਆਪਣੇ ਉਸਤਾਦ ਪੇਂਟਰ ਦੀ ਸਾਲੀ ਨਾਲ ਇਹ ਕਥਿਤ ਪਿਆਰ ਕਰਦਾ ਸੀ ਤੇ ਉਸ ਨਾਲ ਹੀ ਉਸਨੇ ਸ਼ਾਦੀ ਕਰਵਾ ਲਈ। ਇਸ ਦੀ ਵਿਆਹ ਸ਼ਾਦੀ ਤੇ ਅਸੀਂ ਆਪਣਾ ਪ੍ਰੋਗਰਾਮ ਵੀ ਦਿੱਤਾ ਸੀ। ਫਿਰ ਇਹ ਈਸਾਈ ਮਿਸ਼ਨਰੀ ਯਹੋਵਾ ਵਾਲਿਆਂ ਦੇ ਸੰਪਰਕ ਵਿੱਚ ਆ ਗਿਆ ਤੇ ਸਾਡੇ ਨਾਲ ਇਸ ਦੀ ਦੂਰੀ ਵੱਧਦੀ ਗਈ। ਪਿੰਡ ਰੁੜਕਾ ਖੁਰਦ ਨੇੜੇ ਗੁਰਾਇਆਂ ਵਿੱਚ ਮੇਰੇ ਨਾਨਕੇ ਹਨ। ਮੇਰੇ ਮਾਮੇ ਦੇ ਲੜਕੇ ਦਾ ਹਮ ਜਮਾਤੀ ਅਕਸਰ ਰੁੜਕੇ ਜਾਂਦਾ ਰਹਿੰਦਾ ਸੀ। ਮੇਰਾ ਵੀ ਮਾਮੇ ਦੇ ਮੁੰਡੇ ਨਾਲ ਦਿਲੀ ਪਿਆਰ ਸੀ। ਮੈਂ ਵੀ ਨਾਨਕੇ ਘਰ ਅਕਸਰ ਤੁਰਿਆ ਰਹਿੰਦਾ। ਸ਼ਾਮ ਨੂੰ ਮਨ ਵਿੱਚ ਆਉਂਦਾ ਤਾਂ ਸਾਈਕਲ ਚੁੱਕ ਕੇ ਚੱਲ ਰਾਤ ਰੁੜਕੇ ਜਾ ਰਹਿੰਦਾ। ਉਸ ਦਾ ਹਮ ਜਮਾਤੀ ਵੀ ਉੱਥੇ ਆ ਜਾਂਦਾ। ਉਸ ਦਾ ਪਿੰਡ ਹੋਰ ਸੀ ਜੋ ਰੁੜਕੇ ਤੋਂ ਜ਼ਿਆਦਾ ਦੂਰ ਨਹੀਂ ਸੀ। ਅਸੀਂ ਸਾਰੀ ਸਾਰੀ ਰਾਤ ਗੱਲਾਂ ਕਰਦੇ, ਪਰ ਗੱਲਾਂ ਸਾਡੀਆਂ ਫਿਰ ਵੀ ਨਾ ਮੁੱਕਦੀਆਂ। ਉਸ ਦੇ ਹਮ ਜਮਾਤੀ ਦਾ ਸਰੀਰ ਪਹਿਲਵਾਨਾਂ ਵਰਗਾ ਸੀ। ਉਸ ਦੇ ਸ਼ੌਕ ਵੀ ਪਹਿਲਵਾਨਾਂ ਵਾਲੇ ਸਨ, ਇਸ ਲਈ ਇਸ ਬਾਰੇ ਉਹ ਜ਼ਿਆਦਾ ਗੱਲਾਂ ਕਰਦਾ। ਚੀਨ ਦੇ ਬਰੂਸਲੀ ਦਾ ਉਹ ਬਹੁਤ ਫੈਨ ਸੀ। ਉਸ ਦੇ ਕਾਰਨਾਮਿਆਂ ਦੇ ਕਿੱਸੇ ਉਹ ਬਹੁਤ ਵਧਾ ਚੜ੍ਹਾ ਕੇ ਸੁਣਾਉਂਦਾ। ਇੱਕ ਵਾਰ ਰੁੜਕੇ ਕੋਈ ਪ੍ਰੋਗਰਾਮ, ਧਾਰਮਿਕ ਪ੍ਰੋਗਰਾਮ ਚੱਲ ਰਿਹਾ ਸੀ। ਮਾਮੇ ਨੇ ਗਾਉਣ ਵਾਲੇ ਦੀ ਸਿਫਤ ਕਰਦਿਆਂ ਕਿਹਾ ਕਿ ਗਾਉਣ ਵਾਲੇ ਦੀ ਜ਼ਬਾਨ ਵਿੱਚ ਬਹੁਤ ਰਸ ਆ। ਉਸ ਹਮ ਜਮਾਤੀ ਨੇ ਹਾਜ਼ਰ ਜਵਾਬੀ ਵਿੱਚ ਕਹਿ ਦਿੱਤਾ, ਚੱਲ ਪਾਪਾ, ਤੈਂ ਕਿਹੜਾ ਰਸ ਦੇ ਡੋਲੂ ਭਰਨੇ ਆ। ਮਾਮੇ ਨੂੰ ਗੁੱਸਾ ਆ ਗਿਆ। ਉਸ ਹਮ ਜਮਾਤੀ ਦੇ ਮਧਰੇ ਕੱਦ ਤੇ ਵਾਰ ਕਰਦਿਆਂ ਉਸ ਕਿਹਾ, ਚੱਲ ਓਏ ਘੋਟਣਿਆ ਜਿਹਾ, ਬੱਠਲ ਵਰਗਾ ਸਿਰ ਕੱਢਿਆ, ਤੈਨੂੰ ਗੱਲਾਂ ਹੀ ਬਹੁਤ ਆਉਂਦੀਆਂ। ਜਦੋਂ ਮੈਂ 1985 ਵਿੱਚ ਬਿਨਾਂ ਦਹੇਜ ਸ਼ਾਦੀ ਸਾਦੀਆਂ ਰਸਮਾਂ ਨਾਲ ਵਿਆਹ ਕਰਵਾਇਆ ਤਾਂ ਉਹ ਹਮ ਜਮਾਤੀ ਤੇ ਮੇਰੇ ਮਾਮੇ ਦਾ ਲੜਕਾ ਵੀ ਕਾਫੀ ਪ੍ਰਭਾਵਿਤ ਹੋਏ ਸਨ। ਅਸੀਂ ਰਲ ਕੇ ਵੱਡੇ ਵੱਡੇ ਪਲਾਨ ਬਣਾਉਣੇ ਸ਼ੁਰੂ ਕਰ ਦਿੱਤੇ। ਅਸੀਂ ਇੱਕ ਦਾਜ ਵਿਰੋਧੀ ਸੰਸਥਾ ਬਣਾਈ। ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਮੀਟਿੰਗਾਂ ਕਰਦੇ ਰਹੇ। ਹੋਰ ਵੀ ਕਈ ਮੈਂਬਰ ਬਣਾਏ, ਪਰ ਮਾਮੇ ਦਾ ਲੜਕਾ ਤੇ ਉਸ ਦਾ ਹਮ ਜਮਾਤੀ ਇਸ ਅਹਿਦ ਨੂੰ ਨਿਭਾ ਨਾ ਸਕੇ। ਦੋਨਾਂ ਨੇ ਹੀ ਦਹੇਜ ਲੈ ਕੇ ਵਿਆਹ ਕਰਵਾ ਲਿਆ ਅਤੇ ਸਾਡੇ ਦਰਮਿਆਨ ਇੱਕ ਦੂਰੀ ਬਣ ਗਈ। ਖੈਰ, ਇਹ ਦੋਵੇਂ ਮਿੱਤਰ ਹੁਣ ਮੇਰੇ ਘਰ ਬੈਠੇ ਸਨ। ਦੋਨੋਂ ਯਹੋਵਾ ਦੀਆਂ ਖੂਬੀਆਂ ਤੇ ਮਿਹਰਬਾਨੀਆਂ ਦਾ ਬਖਿਆਨ ਕਰ ਰਹੇ ਸਨ। ਇਹਨਾਂ ਵਿੱਚੋਂ ਇੱਕ ਕੋਈ ਗੱਲ ਕਹਿੰਦਾ ਤਾਂ ਦੂਸਰਾ ਫਟਾਫਟ ਬਾਈਬਲ ਦੇ ਪੰਨੇ ਫਰੋਲਣੇ ਸ਼ੁਰੂ ਕਰ ਦਿੰਦਾ ਤੇ ਆਖਦਾ, ਦੇਖ ਲਓ ਜੀ, ਇੰਨੇ ਪੰਨੇ ਤੇ ਇੱਦਾਂ ਲਿਖਿਆ ਹੈ।
ਉਹ ਕਹਿਣ ਲੱਗੇ, ਗੋਡ ਭਾਵ ਰੱਬ ਨੇ ਮਨੁੱਖ ਨੂੰ ਸਰਬ ਸ਼੍ਰੇਸ਼ਠ ਬਣਾਇਆ। ਮੈਂ ਕਿਹਾ ਕਿ ਉਹ ਕਿਵੇਂ? ਉਹ ਕਹਿਣ ਲੱਗੇ, 84 ਲੱਖ ਜੂਨਾਂ ਵਿੱਚੋਂ ਇੱਕ ਮਨੁੱਖ ਹੀ ਹੈ ਜੋ ਦਿਮਾਗ ਰੱਖਦਾ, ਇਹ ਸੋਚ ਵਿਚਾਰ ਕਰ ਸਕਦਾ। ਮੈਂ ਪੁੱਛਿਆ ਕਿ ਦੂਜੇ ਜੀਵ ਜੰਤੂ ਦਿਮਾਗ ਨਹੀਂ ਰੱਖਦੇ? ਕੀ ਮਨੁੱਖ ਵਾਂਗ ਸੋਚਦੇ ਵਿਚਾਰਦੇ ਨਹੀਂ? ਉਹਨਾਂ ਕਿਹਾ, ਨਹੀਂ, ਦੂਜੇ ਜੀਵ ਜੰਤੂ ਮਨੁੱਖ ਵਾਂਗ ਨਹੀਂ ਸੋਚ ਵਿਚਾਰ ਸਕਦੇ। ਇੱਕ ਮਨੁੱਖ ਹੀ ਹੈ ਜਿਸ ਨੇ ਧਰਤੀ ਤੇ ਇੰਨਾ ਵਿਕਾਸ ਕੀਤਾ। ਜੋ ਆਲੇ ਦੁਆਲੇ ਅਸੀਂ ਦੇਖਦੇ ਹਾਂ, ਇਹ ਮਨੁੱਖ ਦੇ ਦਿਮਾਗ ਦੀ ਹੀ ਦੇਣ ਹੈ। ਮੈਂ ਕਿਹਾ, ਤੁਸੀਂ ਇੱਦਾਂ ਕਰੋ, ਕੁੱਤੇ ਦੀਆਂ ਅੱਖਾਂ ਬੰਨ੍ਹ ਕੇ ਬੋਰੀ 'ਚ ਪਾ ਕੇ ਕਿਤੇ ਦੂਰ ਛੱਡ ਆਵੋ, ਇਹ ਤੁਹਾਤੋਂ ਪਹਿਲਾਂ ਤੁਹਾਡੇ ਘਰ ਆ ਜਾਵੇਗਾ। ਕੀ ਤੁਸੀਂ ਫਿਰ ਵੀ ਸਮਝੋਗੇ ਕਿ ਕੁੱਤੇ ਕੋਲ ਦਿਮਾਗ ਨਹੀਂ? ਉਦੋਂ ਸਮੁੰਦਰ ਵਿੱਚ ਸੁਨਾਮੀ ਆਈ ਸੀ। ਮੈਂ ਇਸ ਦਾ ਹਵਾਲਾ ਦਿੰਦਿਆਂ ਕਿਹਾ, ਸੁਨਾਮੀ ਆਉਣ ਦਾ ਮਨੁੱਖ ਨੂੰ ਨਹੀਂ ਪਤਾ ਲੱਗਿਆ, ਪਰ ਜੀਵ ਜੰਤੂਆਂ ਨੂੰ ਪਤਾ ਲੱਗ ਗਿਆ। ਉਹ ਉਸ ਇਲਾਕੇ ਨੂੰ ਛੱਡ ਕੇ ਦੌੜ ਗਏ ਤੇ ਦਿਮਾਗ ਰੱਖਣ ਵਾਲਾ ਮਨੁੱਖ ਉਸ ਦੀ ਗ੍ਰਿਫਤ ਵਿੱਚ ਆ ਗਿਆ। ਸਾਡੇ ਬਜ਼ੁਰਗ ਇਹ ਜਾਣਦੇ ਸਨ ਕਿ ਭੁਚਾਲ ਆਉਣ ਦਾ ਸਭ ਤੋਂ ਪਹਿਲਾਂ ਪਤਾ ਸੱਪ ਤੇ ਸੂਰ ਨੂੰ ਲੱਗਦਾ ਹੈ। ਮੀਂਹ ਆਉਣ ਦਾ ਸਭ ਤੋਂ ਪਹਿਲਾਂ ਪਤਾ ਕੀੜੀਆਂ ਤੇ ਚਿੜੀਆਂ ਨੂੰ ਲੱਗਦਾ। ਪੰਛੀਆਂ ਨੂੰ ਟਿਕਾਣੇ ਪਹੁੰਚਣ ਲਈ ਸਮੁੰਦਰ ਪਾਰ ਕਰਦਿਆਂ ਕਿਸੇ ਕੰਪਾਸ ਦੀ ਜ਼ਰੂਰਤ ਨਹੀਂ ਪੈਂਦੀ। ਸਾਡੇ ਭਾਰਤੀ ਵਿਗਿਆਨੀ ਜਗਦੀਸ਼ ਚੰਦਰ ਬੋਸ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਪੇੜ ਪੌਦੇ ਵੀ ਬੰਦੇ ਵਾਂਗ ਸੋਚਦੇ ਤੇ ਦੁੱਖ ਸੁੱਖ ਮਹਿਸੂਸ ਕਰਦੇ ਹਨ। ਇਹ ਦਿਮਾਗ ਰੱਖਣ ਵਾਲੇ ਮਨੁੱਖ ਨੇ ਧਰਤੀ ਤੇ ਜੰਗਲ ਉਜਾੜ ਕੇ ਕੰਕਰੀਟ ਦੇ ਜੰਗਲ ਉਸਾਰੇ। ਆਪਣੇ ਵਿਕਾਸ ਨਾਲ ਹਵਾ, ਪਾਣੀ ਤੇ ਧਰਤੀ ਨੂੰ ਪ੍ਰਦੂਸ਼ਿਤ ਕਰ ਦਿੱਤਾ। ਜਿੰਨਾ ਖਿਲਵਾੜ ਇਸ ਨੇ ਕੁਦਰਤ ਮਾਂ ਨਾਲ ਕੀਤਾ, ਹੋਰ ਕਿਸੇ ਜੀਵ ਦੇ ਹਿੱਸੇ ਨਹੀਂ ਆਇਆ। ਇਸ ਨੇ ਆਪਣੇ ਹੀ ਭਰਾਵਾਂ ਦੇ ਖੂਨ ਨਾਲ ਇਸ ਧਰਤੀ ਨੂੰ ਲਾਲੋ ਲਾਲ ਕਰ ਦਿੱਤਾ ਹੈ। ਬਹੁਤ ਸਾਰੀਆਂ ਜੀਵ ਸ਼੍ਰੇਣੀਆਂ ਦਾ ਖੁਰਾ ਖੋਜ ਹੀ ਮਿਟਾ ਕੇ ਰੱਖ ਦਿੱਤਾ। ਇਹ ਕਿਹੋ ਜਿਹਾ ਮਨੁੱਖ ਹੈ ਜੋ ਕਹਿੰਦਾ ਹੈ ਕਿ ਮੇਰਾ ਧਰਮ ਹੀ ਸਰਬਸ਼੍ਰੇਸ਼ਟ ਹੈ, ਮੇਰੀ ਜਾਤ ਹੀ ਸਭ ਤੋਂ ਉੱਚੀ ਹੈ, ਮੇਰੀ ਨਸਲ ਹੀ ਸਭ ਤੋਂ ਉੱਤਮ ਹੈ, ਮੈਂ ਮਰਦ ਔਰਤਾਂ ਤੋਂ ਵੱਧ ਸ਼ਕਤੀਸ਼ਾਲੀ ਹਾਂ। ਕੀ ਤੁਸੀਂ ਇਸ ਮਨੁੱਖ ਤੇ ਮਾਣ ਕਰਦੇ ਹੋ? ਪੂਰੀ ਕੁਦਰਤ ਮਾਂ ਇਸ ਮਨੁੱਖ ਤੋਂ ਤੋਬਾ ਕਰ ਰਹੀ ਹੈ। ਉਹਨਾਂ ਦੋਵਾਂ ਮਿੱਤਰਾਂ ਨੇ ਚਾਹ ਪੀਤੀ ਤੇ ਉੱਠ ਕੇ ਚਲੇ ਗਏ। ਸ਼ਾਇਦ ਉਹਨਾਂ ਨੂੰ ਮੇਰੇ ਵਰਗੇ ਨਾਸਤਕ ਬੰਦੇ ਨੂੰ ਯਹੋਵਾ ਦੇ ਲੜ ਨਾ ਲਾ ਸਕਣ ਦਾ ਬਹੁਤ ਅਫਸੋਸ ਹੋਇਆ ਹੋਵੇਗਾ। ਧੰਨਵਾਦ।